ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾ। ਕਿਆ ਗੁਣ ਤੇਰੇ ਸਾਰ ਸੰਭਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨਾ, ਤੇਰੇ ਦਰਸ਼ਨ ਕੋ ਹਮ ਬਾਰੇ। ਰਹਾਉ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗਮ ਅਪਾਰੇ। ਕਿਆ ਸੇਵ ਕਮਾਵੋ ਕਿਆ ਕਹਿ ਰੀਝਾਵੋ, ਵੇਦ ਕਿਤ ਪਾਵੋ ਦਰਸਾਰੇ। ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਪਾਵੋ ਦਾਨ ਢੀਠ ਹੋਏ ਮਾਗੋ, ਮੁਖ ਲਾਗੈ ਸੰਤ ਰੇ ਨਾਰੇ। ਇਹ ਧਿਆਨ ਨਾਲ ਸੰਤਰੇ ਨਹੀਂ ਕਹਿ ਦੇਣਾ, ਮੁਖ ਲਾਗੈ ਸੰਤ ਰੇ ਨਾਰੇ ਇਕੱਠਾ ਪਾਠ ਕਰਨਾ ਹੈ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ।
ਸੂਹੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਾ ਥੋਰੀ ਮਾਗਣ ਬਹੁਤਾ, ਮਹਿਲ ਨ ਪਾਵੈ ਕਹਿ ਤੋ ਪਹੁਤਾ।
ਹਾਂਜੀ, ਬਹਤਾ ਪਹਤਾ ਇਸ ਤਰ੍ਹਾਂ ਹੀ ਉਚਾਰਨ ਕਰਨਾ।
ਜੋ ਪ੍ਰਿਯ ਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਾਠੀਸਾ।
ਇਹ ਕੂੜੇ ਮੂਰਖ ਕੀਹਾ, ਕੀਹਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ, ਠੀਸਾ ਵੱਖਰਾ ਕਰਨਾ ਹੈ। ਕੂੜੇ ਮੂਰਖ ਕੀਹਾ, ਇੱਥੇ ਵਿਸਰਾਮ, ਠੀਸਾ।
ਕੂੜੇ ਮੂਰਖ ਕੀਹਾ ਠੀਸਾ। ਰਹਾਉ। ਭੇਖ ਦਿਖਾਵੈ ਸੱਚ ਨਾ ਕਮਾਵੈ, ਕਹਿ ਤੋ ਮਹਿਲੀ ਨਿਕਟ ਨਾ ਆਵੈ।
ਪਤੀਤ ਸਦਾਏ ਮਾਇਆ ਕਾ ਮਾਤਾ, ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ, ਕਹੈ ਮੁਖ ਰਾਤਾ।
ਹਾਂਜੀ, ਮਨ ਨਹੀਂ ਪ੍ਰੀਤ, ਇੱਥੇ ਵਿਸਰਾਮ। ਕਹੈ ਮੁਖ, ਕਹਿੰਦਾ ਹੈ ਮੁਖੋਂ, ਮਨ ਚ ਪ੍ਰੀਤ ਹੈ ਨਹੀਂ ਪਰ ਮੁਖੋਂ ਕਹਿੰਦਾ ਹੈ ਰਾਤਾ, ਮੈਂ ਰੰਗਿਆ ਹੋਇਆ ਹਾਂ।
ਕਹੁ ਨਾਨਕ ਪ੍ਰਭ ਬਿਨਉ ਸੁਨੀਜੈ।
ਕਹੋ ਨਾਨਕ ਪ੍ਰਭ,
ਕਹੁ ਨਾਨਕ ਪ੍ਰਭ ਬਿਨਉ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ।
ਹਾਂ, ਕੁਚਲ ਕਠੋਰ ਕਾਮੀ, ਇੱਥੇ ਵਿਸਰਾਮ, ਮੁਕਤ ਕੀਜੈ। ਇਹ ਇਸ ਤਰ੍ਹਾਂ ਵੀ ਵਿਸਰਾਮ ਠੀਕ ਹੈ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ, ਕਹੋ ਨਾਨਕ ਪ੍ਰਭ, ਇੱਥੇ ਵੀ ਠੀਕ ਹੈ। ਯਾਨੀ ਪ੍ਰਭ ਪਦ ਤੇ ਨਾ ਕਹੋ ਨਾਨਕ ਇੱਥੇ ਯਮਕ ਹੀ ਲਾ ਕੇ ਪ੍ਰਭ ਤੇ ਵਿਸਰਾਮ ਲਾ ਦੇਣਾ, ਬਿਨਉ ਸੁਨੀਜੈ, ਕਿਉਂਕਿ ਪ੍ਰਭ ਬਿਨੋ ਵੀ ਨਹੀਂ ਨਾ ਕਹਿਣਾ, ਪ੍ਰਭ ਤੇ ਯਮਕ ਲਾ ਕੇ ਹੀ ਬੋਲਣਾ ਹੈ। ਪ੍ਰਭ ਤੇ ਵਿਸਰਾਮ ਲਾ ਦਿਓ।
ਕਹੁ ਨਾਨਕ ਪ੍ਰਭ ਬਿਨਉ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਦਰਸ਼ਨ ਦੇਖੇ ਕੀ ਵਡਿਆਈ,
ਹਾਂ, ਦਰਸ਼ਨ ਦੇਖੇ ਕੀ, ਇੱਥੇ ਵਿਸਰਾਮ ਹੈ, ਵਡਿਆਈ।
ਤੁਮ ਸੁਖ ਦਾਤੇ ਪੁਰਖ ਸੁਭਾਈ।
ਹਾਂਜੀ,
ਰਹਾਉ ਦੂਜਾ।
ਸੁਭਾਈ ਉਚਾਰਨ ਕਰਨਾ ਹੈ। ਰਹਾਉ ਦੂਜਾ।
ਸੂਹੀ ਮਹੱਲਾ ਪੰਜਵਾ। ਬੁਰੇ ਕਾਮ ਕੋ ਊਠ ਖਲੋਆ।
ਖਲੋਆ ਨਹੀਂ ਹੈ, ਖਲੋਇਆ।
ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।
ਬੇਲਾ ਨਹੀਂ ਕਹਿਣਾ, ਜੇ ਬੇਲਾ ਕਵਾਂਗੇ ਤਾਂ ਉਹਦਾ ਅਰਥ ਜੰਗਲ ਬਣ ਜਾਂਦਾ। ਬੇਲਾ ਸਮਾਂ, ਪੋਲਾ ਉਚਾਰਨ ਕਰਨਾ ਹੈ। ਨਾਮ ਕੀ ਬੇਲਾ ਪੈ ਪੈ ਸੋਇਆ।
ਨਾਮ ਕੀ ਬੇਲਾ ਪੈ ਪੈ ਸੋਇਆ। ਔਸਰ ਆਪਣਾ ਬੂਝੈ ਨਾ ਇਆਨਾ।
ਔਸਰ ਆਪਣਾ ਬੂਝੈ ਨਾ, ਬੂਝੈ ਨਾ ਇਆਨਾ।
ਮਾਇਆ ਮੋਹ।
ਬੂਝੈ ਨਾ ਇਆਨਾ ਨਹੀਂ ਕਹਿਣਾ, ਬੂਝੈ ਨਾ ਇਆਨਾ।
ਮਾਇਆ ਮੋਹ ਰੰਗ ਲਪਟਾਨਾ। ਰਹਾਉ। ਲੋਭ ਲਹਿਰ ਕੋ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ ਨਾ ਡੀਠਾ। ਕਬਹੂ ਨਾ ਸਮਝੈ ਅਗਿਆਨ ਗਵਾਰਾ।
ਹਾਂਜੀ।
ਬਹੁਰ ਬਹੁਰ ਲਪਟਿਓ ਜੰਜਾਰਾ।
ਬਹੁਰ ਬਹੁਰ ਲਪਟਿਓ ਜੰਜਾਰਾ।
ਰਹਾਉ। ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਣਤ ਆਲਸ ਮਨ ਕੀਨਾ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਜਾਹਿ ਝੂਠੇ ਸਭ ਧੰਦੇ। ਰਹਾਉ।
ਅੰਧੇ ਧੰਦੇ ਦੋਵੇਂ ਧੱਦੇ ਬੋਲਨੇ, ਦੱਦੇ ਨਹੀਂ ਬੋਲਨੇ।
ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ।
ਕਰ ਕਹੋ ਨਾਨਕ।
ਕਹੋ ਨਾਨਕ, ਇੱਥੇ ਵਿਸਰਾਮ। ਪ੍ਰਭ ਬਖਸ਼ ਕਰੀਜੈ, ਕਰ ਕਿਰਪਾ, ਇੱਥੇ ਵਿਸਰਾਮ। ਮੋਹਿ ਸਾਧ ਸੰਗ ਦੀਜੈ।
ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸਹਿ ਬੁਝਾਏ ਤਿਸ ਨਾਮ ਲੈਨਾ। ਰਹਾਉ।
ਜਿਸ ਹੈ ਬੁਝਾਏ ਤਿਸ ਨਾਮ ਲੈਣਾ। ਰਹਾਉ ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।